ਵਾਰਡ ਨੰਬਰ ਬੱਤੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਸ਼ੀਲ ਮੈਣੀ ਨੇ ਵੋਟਰਾਂ ਦੇ ਨਾਲ ਕੀਤੀ ਮੀਟਿੰਗ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਦੁੱਖ ਸੁੱਖ ਦੇ ਵਿੱਚ, ਸਾਰੇ ਵਿਆਹ ਸ਼ਾਦੀਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਜਾਂਦੇ ਆ, ਜਿਸ ਦੇ ਨਾਲ ਕਿ ਸ਼ਾਮ ਨੂੰ ਕਰ ਲੂੰਗਾ, ਸ਼ਾਮ ਦਾ ਕੰਮ ਸਵੇਰੇ ਨਹੀਂ, ਐਟ ਏ ਟਾਈਮ ਜਿੱਥੇ ਵੀ ਜਾਣਾ,
ਬਾਊ ਸੁਸ਼ੀਲ ਮੈਣੀ।
ਚਾਹੇ ਕੋਈ ਥਾਣੇ ਦਾ ਕੰਮ ਆ, ਚਾਹੇ ਕਿਸੇ ਦਫ਼ਤਰ ਦਾ ਕੰਮ ਆ। ਇਹ ਬੜੀ ਮਸ਼ੀਨ ਲਾ ਕੇ ਤਾਂ ਛੱਜ ਕਲੋਨੀ ਦਾ ਕੰਮ ਜਿਹੜਾ ਉਹ ਕਰਾਉਣ ਲੱਗੇ। ਇਹ ਨਹੀਂ ਹੈਗਾ ਵੀ ਛੱਜ ਕਲੋਨੀ ਆ, ਬਾਕੀ ਸਾਰੇ ਵੀ ਹੈ, ਜਿੰਨੇ ਗਰੀਬ ਜਨਤਾ ਹੈ, ਇਹ ਸਾਰੇ ਉਹਨਾਂ ਦੇ ਦੁੱਖ ਸੁੱਖ ਦੇ ਮਸੀਹਾ ਆ ਤੇ ਅਸੀਂ ਸਾਰਿਆਂ ਨੇ ਇਹਨਾਂ ਨੂੰ ਮਿਲਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਮੌਜੂਦਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ, ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਔਰ ਮਹਾਨ ਸਮਾਜ ਸੇਵੀ ਬਲਵੀਰ ਰਾਜਾ ਸੋਢੀ ਜੀ, ਉਹਨਾਂ ਦੇ ਨਾਲ ਸਾਡੇ ਮਾਸਟਰ ਭਜਨ ਜੀ, ਤੁਲਸੀ ਰਾਮ ਖੋਸਲਾ ਜੀ, ਜੋਗਾ ਰਾਮ ਜੀ ਔਰ ਹੋਰ ਵੀ ਸ਼ਹਿਰ ਦੀਆਂ ਬਹੁਤ ਹੀ ਪਤਵੰਤੇ ਪੁਰਾਣੇ ਕਾਂਗਰਸੀ, ਪੰਡਾਲ 'ਚ ਬੈਠੇ ਹੋਏ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਬਜ਼ੁਰਗ, ਸਾਰਿਆਂ ਨੂੰ ਮੈਂ ਨਮਨ ਕਰਦਾ ਹੋਇਆ ਜੈ ਭੀਮ, ਜੈ ਭਾਰਤ ਆਖਦਾ। ਸੋ ਸਾਥੀਓ, ਜੋ ਫਗਵਾੜੇ ਦੇ ਵਿੱਚ
ਦੀ ਲੋੜ, ਇਸ ਕਰਕੇ ਅੱਜ ਜਿਹੜੇ ਬੰਦੇ ਪੈਸੇ ਵੰਡਦੇ ਫਿਰਦੇ ਆ, ਪੈਸੇ ਲੈ ਲਓ ਇਹਨਾਂ ਤੋਂ, ਪਰ ਇਹਨਾਂ ਨੂੰ ਪੈਸੇ ਲੈ ਕੇ ਜਵਾਬ ਵੋਟ ਦੇ ਨਾਲ ਦੇਣਾ ਬਈ ਅਸੀਂ ਵਿਕਾਊ ਨਹੀਂ ਹੈਗੇ। ਉਹ ਕੀ ਕਹਿੰਦੇ ਆ, ਮਨੋਹਰ ਨਗਰ ਖਰੀਦ ਲੈਣਾ, ਛੱਜ ਕਲੋਨੀ ਖਰੀਦ ਲੈਣੀ ਆ। ਔਰ ਅੱਜ ਉਹਨਾਂ ਨੇ ਬੰਦੇ ਬੁਲਾਏ ਆ, ਉਹਨਾਂ ਦੇ ਜਿਹੜੇ ਵੋਟਰ ਵੋਟ ਕਾਰਡ ਆ, ਉਹਨਾਂ ਦੀਆਂ ਫੋਟੋ ਖਿੱਚੀਆਂ। ਜਦੋਂ ਤੁਸੀਂ ਕੰਮ ਕਰਾਉਣ ਜਾਣਾ, ਉਹ ਫੋਟੋ ਤੁਹਾਨੂੰ ਦਿਖਾ ਕੇ ਤੁਹਾਡਾ ਕਿਸੇ ਦਾ ਕੰਮ ਨਹੀਂ ਕਰਨਾ। ਜਿੱਦਾਂ ਤੁਹਾਨੂੰ ਪਹਿਲਾਂ ਪ੍ਰੋਬਲਮ ਹੋਈ ਸੀ, ਉੱਦਾਂ ਫੇਰ ਹੋਣੀ ਆ। ਇਸ ਕਰਕੇ ਪ੍ਰਭੂ ਰਾਮ ਨੂੰ ਸਾਰਿਆਂ ਨੂੰ ਯਾਦ ਕਰਕੇ, ਮਾਤਾ ਰਾਣੀ ਨੂੰ ਯਾਦ ਕਰਕੇ, ਇੱਕ ਇੱਕ ਵੋਟ ਪੰਜੇ ਦੇ ਨਿਸ਼ਾਨ ਤੇ। ਧਾਰੀਵਾਲ ਸਾਹਿਬ ਦੀ ਬੈਗ ਸੀਗੀ ਜਿਹੜਾ।
ਜੋ ਬਲਵੀਰ ਰਾਜਾ ਸੋਢੀ ਜੀ, ਲੇਖਰਾਜ ਜੀ ਜਮਾਲਪੁਰੀ ਸਾਹਿਬ, ਸੁਧੀਰ ਸ਼ਰਮਾ ਜੀ, ਸੰਜੀ ਲਾਲ ਕਾਲਾ ਜੀ, ਜੋ ਕਿ ਬਸਪਾ ਅਤੇ ਕਾਂਗਰਸ ਦੇ ਸਾਂਝੇ ਉਮੀਦਵਾਰ ਹੈ। ਇਸੇ ਤਰ੍ਹਾਂ ਵਾਰਡ ਨੰਬਰ ਬੱਤੀ ਦੇ ਬਸਪਾ ਕਾਂਗਰਸ ਦੇ ਸਾਂਝੇ ਉਮੀਦਵਾਰ ਸੁਸ਼ੀਲ ਮੈਣੀ ਜੀ, ਸਟੇਜ ਉੱਪਰ ਬੈਠੇ ਬਹੁਤ ਪਤਵੰਤੇ ਸੱਜਣ ਅਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਇਸ ਵਾਰਡ ਦੇ ਪਤਵੰਤੇ ਸੱਜਣ ਅਤੇ ਇਲਾਕਾ ਨਿਵਾਸੀ ਅਤੇ ਬਹੁਤ ਹੀ ਸਤਿਕਾਰਯੋਗ ਮਾਤਾਓ ਤੇ ਭੈਣੋ, ਪਿਆਰੇ ਬੱਚਿਓ, ਤਾਂ ਮੈਂ ਕਿਉਂਕਿ ਇਲੈਕਸ਼ਨ ਦੇ ਵਿੱਚ ਆਮ ਤੌਰ ਤੇ ਸਾਰੇ ਹੀ ਲੇਟ ਹੋ ਜਾਂਦੇ ਆ, ਉਹਦੇ ਵਿੱਚ ਅੱਜ ਮੈਂ ਵੀ ਲੇਟ ਚੱਲ ਰਿਹਾ, ਮੇਰੇ ਖਿਆਲ ਘੰਟਾ ਡੇਢ ਘੰਟਾ ਲੇਟ ਚੱਲ ਰਹੇ ਹਾਂ। ਤੇ ਮੈਨੀ ਸਾਹਿਬ ਦੀ ਬੇਨਤੀ ਸੀਗੀ ਕਿ ਜਲਦੀ ਉਹ ਇੱਕ ਪ੍ਰੋਗਰਾਮ ਵਿੱਚ ਹੋਰ ਸੀਗਾ, ਉਹਨੂੰ ਸਕਿਪ ਕਰਕੇ ਅਸੀਂ ਇੱਥੇ ਆ ਗਏ। ਤੇ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕਿਉਂਕਿ ਸਾਰੇ ਜਾਣਦੇ ਹੈਗੇ ਆ। ਔਰ ਜਿਸ ਤਰ੍ਹਾਂ ਲੇਖਰਾਜ ਜੀ ਨੇ ਵੀ ਦੱਸਿਆ ਕਿ ਸੁਸ਼ੀਲ ਮੈਣੀ ਜੀ ਸਾਡੇ ਉਹ ਸਤਿਕਾਰਯੋਗ ਸ਼ਖਸੀਅਤ ਹੈਗੇ ਨੇ ਜਿਨ੍ਹਾਂ ਦੀ ਜਾਣਕਾਰੀ ਦੇਣਾ, ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਅਤੇ ਤਜਰਬਾ ਅਤੇ ਫਗਵਾੜੇ ਦੀ ਛੋਟੀ ਤੋਂ ਛੋਟੀ ਗੱਲ ਬਾਰੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਰੱਖਣਾ। ਤਾਂ ਅਸੀਂ ਵੀ, ਮੈਂ ਖੁਦ, ਕਿਉਂਕਿ ਹਜੇ ਐਕਸਪੀਰੀਅੰਸ ਦੇ ਤੌਰ ਤੇ ਮੇਰਾ ਤਾਂ ਚਾਰ ਪੰਜ ਸਾਲ ਦਾ ਤਜਰਬਾ, ਤਾਂ ਮੈਨੀ ਸਾਹਿਬ ਤਾਂ ਸਾਡੇ ਇਸ ਖੇਤਰ ਦੇ ਪਿਤਾਮਾ ਹੈਗੇ ਨੇ। ਅਸੀਂ ਵੀ, ਮੈਂ ਵੀ ਜਦੋਂ ਕਦੇ ਗੁੰਝਲਦਾਰ ਫਸਦਾ ਤਾਂ ਮੈਨੀ ਸਾਹਿਬ ਤੋਂ ਮਸ਼ਵਰਾ ਕਰੀਦਾ, ਇਹਨਾਂ ਤੋਂ ਗਾਈਡਲਾਈਨ ਲੈ ਕੇ ਫੇਰ ਹੀ ਅੱਗੇ ਸਟੈਪ ਚੱਕੀਦਾ ਹੈਗਾ। ਇਸ ਕਰਕੇ ਮੈਂ ਜਦੋਂ ਤੋਂ ਪਹਿਲਾਂ ਮੈਂ ਇੱਥੇ ਐਸਡੀਐਮ ਸੀਗਾ ਉਦੋਂ ਵੀ, ਔਰ ਪਿਛਲੇ ਲਗਭਗ ਵੀਹ ਸੌ ਉੱਨੀ ਤੋਂ ਜਦੋਂ ਮੈਂ ਇੱਧਰਲੀ ਖੇਤਰ ਵਿੱਚ ਆਪਦੀ ਸੇਵਾ ਵਿੱਚ ਹਾਜ਼ਰ ਹੋਇਆ, ਇਹਨਾਂ ਨੂੰ ਮੈਂ ਹਰ ਸਮੇਂ ਤੁਹਾਡੇ ਬੇਸ਼ੱਕ ਦੀ ਉਹ ਮਨੋਹਰ ਕਲੋਨੀ ਹੈ, ਬੇਸ਼ੱਕ ਦੀ ਸਹਿਜ ਕਲੋਨੀ ਹੈ, ਬੇਸ਼ੱਕ ਦੀ ਜਿਹੜਾ ਮਰਜ਼ੀ ਹੋਵੇ ਏਰੀਆ, ਇਹਨਾਂ ਦੇ ਵਾਰਡ ਦੇ ਜਿੰਨੇ ਵੀ ਵਸਨੀਕ ਹੈ ਉਹਨਾਂ ਨੂੰ ਦਰਪੇਸ਼ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਹਰ ਸਮੇਂ ਤਤਪਰ ਰਹਿੰਦੇ ਨੇ। ਇਹਨਾਂ ਦੇ ਦੂਰਅੰਦੇਸ਼ੀ ਸਦਕਾ ਹੀ ਸੀਗਾ ਜਿੰਨੇ ਵੀ ਇਸ ਹਲਕੇ ਦੇ ਵਿੱਚ ਦੱਸਦੇ ਹੁੰਦੇ ਕਿ ਇਸ ਹਲਕੇ ਦੇ ਵਿੱਚ ਕਦੇ ਲਾਈਟਾਂ ਨਹੀਂ ਲੱਗੀਆਂ, ਕਦੇ ਗਲੀਆਂ ਨਹੀਂ ਬਣੀਆਂ, ਕਦੇ ਨਾਲੀਆਂ ਨਹੀਂ ਬਣੀਆਂ, ਅਤੇ ਨਾਲ ਹੀ ਕਦੇ ਕਿਸੇ ਨੂੰ ਕੋਈ ਜੇ ਵੀ ਕੋਈ ਵਿਪਤਾ ਪੈ ਗਈ ਤਾਂ ਕਿਸੇ ਵੀ ਪਾਰਟੀ ਦੇ ਵਰਕਰ, ਕਿਸੇ ਵੀ ਪਾਰਟੀ ਦੇ ਨੁਮਾਇੰਦੇ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਤੁਹਾਡੇ ਕੋਲ ਸੁਸ਼ੀਲ ਮੈਣੀ ਜੀ, ਜੋ ਵਾਰਡ ਨੰਬਰ ਬੱਤੀ ਤੋਂ ਕਾਂਗਰਸ ਤੇ ਬੀਐਸਪੀ ਦੇ ਸਾਂਝੇ ਉਮੀਦਵਾਰ ਨੇ। ਉਹਨਾਂ ਦੇ ਬਾਰੇ ਮੈਂ ਸਮਝਦਾ, ਉਹਨਾਂ ਦੀ ਸ਼ਖਸੀਅਤ ਬਾਰੇ ਦੱਸਣਾ ਜਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ, ਉਹਨਾਂ ਦੇ ਫਾਦਰ ਸਾਹਿਬ ਦੇ ਕੀਤੇ ਹੋਏ ਕੰਮਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਉਹ ਇਸ ਵਾਰਡ ਨਾਲ ਤਾਂ ਕੀ ਪੂਰੇ ਹਲਕੇ ਦੇ ਨਾਲ ਉਹਨਾਂ ਦਾ ਸੰਬੰਧ ਰਿਹਾ। ਔਰ ਸੁਸ਼ੀਲ ਮੈਣੀ ਜੀ, ਉਹਨਾਂ ਦੇ ਸਾਥੀ ਬੱਬੂ ਜੀ ਔਰ ਪੂਰੀ ਟੀਮ ਹਮੇਸ਼ਾ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਸਾਥੀ ਬਣੇ ਨੇ। ਉਹ ਚਾਹੇ ਕੌਂਸਲ ਦੇ ਵਿੱਚ ਨਹੀਂ ਵੀ ਗਏ, ਫਿਰ ਵੀ ਤੁਹਾਡੀ ਉਹਨਾਂ ਨੇ ਹਮੇਸ਼ਾ ਬਾਂਹ ਫੜੀ, ਚਾਹੇ ਉਹ ਵਿਕਾਸ ਦੇ ਕੰਮ ਹੋਣ, ਚਾਹੇ ਤੁਹਾਡੇ ਨਿੱਜੀ ਕੰਮ ਹੋਣ, ਤੁਹਾਡੇ ਚਾਹੇ ਕਿਸੇ ਦਫ਼ਤਰ ਦੇ ਵਿੱਚ ਕੰਮ ਹੋਵੇ, ਚਾਹੇ ਕਿਸੇ ਸਰਕਾਰੀ ਦਰਬਾਰ ਦੇ ਵਿੱਚ ਕੰਮ ਹੋਵੇ, ਉਹ ਹਮੇਸ਼ਾ ਤੁਹਾਡੇ ਨਾਲ ਮੋਢੇ
ਸੁੱਖ ਦੇ ਵਿੱਚ, ਸਾਰੇ ਵਿਆਹ ਸ਼ਾਦੀਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਜਾਂਦੇ ਆ, ਜਿਸ ਦੇ ਨਾਲ ਕਿ ਸ਼ਾਮ ਨੂੰ ਕਰ ਲੂੰਗਾ, ਸ਼ਾਮ ਦਾ ਕੰਮ ਸਵੇਰੇ ਨਹੀਂ, ਐਟ ਏ ਟਾਈਮ ਜਿੱਥੇ ਵੀ ਜਾਣਾ।
ਬਾਊ ਸੁਸ਼ੀਲ ਮੈਣੀ।
ਇਹ ਗੱਲਾਂ ਜਿਹੜੀਆਂ ਮੁੱਖ ਰੱਖ ਕੇ ਤੁਸੀਂ ਜਿਹੜਾ ਆ ਇਹਨਾਂ ਨੂੰ ਮਿਲਣਾ, ਵੋਟਾਂ ਪਾਓ, ਤੁਹਾਡੇ ਦਿਨ ਰਾਤ।